ਕਿਸੇ ਨੇ ਬੜੀ ਕਮਾਲ ਦੀ ਗੱਲ ਕਹੀ ਹੈ ਕਿ ਫੁੱਲਾਂ ਨੂੰ ਵੀ ਇਹ ਨਹੀਂ ਪਤਾ ਹੁੰਦਾ ਕਿ ਅਗਲੀ ਸਵੇਰ ਉਹਨਾਂ ਨੇ ਕਿੱਥੇ ਜਾਣਾ ਹੈ, ਸ਼ਮਸ਼ਾਨ ਦੇ ਵਿੱਚ ਜਾਂ ਫਿਰ ਮੰਦਿਰ ਦੇ ਵਿੱਚ। ਇਸ ਲਈ ਤੁਸੀਂ ਹਰ ਪਲ ਮੁਸਕਰਾਉਂਦੇ ਰਹੋ ਤੇ ਦੁਨੀਆ ਦੇ ਵਿੱਚ ਆਪਣੀ ਅਲੱਗ ਪਹਿਚਾਣ ਬਣਾਓ। ਇਹ ਕਹਾਣੀ ਅਮਰੀਕਾ ਦੇ ਇੱਕ ਕਪਲ ਦੀ ਹੈ। ਪਤੀ ਪਤਨੀ ਦਾ ਰਿਸ਼ਤਾ ਠੀਕ ਨਹੀਂ ਚੱਲ ਰਿਹਾ ਸੀ। ਰੋਜ਼ਾਨਾ ਅਣਬਣ ਹੁੰਦੀ ਰਹਿੰਦੀ ਸੀ। ਕਿਸੇ ਨਾ ਕਿਸੇ ਗੱਲ ਤੋਂ ਲੜਾਈ ਝਗੜਾ ਚੱਲਦਾ ਹੀ ਰਹਿੰਦਾ ਸੀ। ਗੱਲ ਡਾਈਵੋਰਸ ਤੱਕ ਪਹੁੰਚ ਗਈ ਸੀ। ਜਦੋਂ ਤਲਾਕ ਹੋਇਆ ਤਾਂ ਪਤੀ ਵੱਲੋਂ ਪਤਨੀ ਨੂੰ ਕੁਝ ਦਿੱਤਾ ਜਾਣਾ ਸੀ। ਉਹ ਪੈਸਾ ਇੰਨਾ ਜ਼ਿਆਦਾ ਸੀ ਕਿ ਪਤੀ ਦਾ ਸਾਰਾ ਪੈਸਾ ਉਸ ਵਿੱਚ ਚਲਾ ਗਿਆ ਤੇ ਉਸ ਦੀ ਜੇਬ ਵਿੱਚ ਬਸ ਸੱਤਰ ਡਾਲਰ ਬਚ ਗਏ। ਸੱਤਰ ਡਾਲਰ ਦੇ ਨਾਲ ਕੀ ਹੋਵੇਗਾ, ਉਸ ਨੂੰ ਕੁਝ ਵੀ ਸਮਝ ਨਹੀਂ ਆ ਰਿਹਾ ਸੀ। ਜਦੋਂ ਉਸਨੇ ਵਾਪਸ ਆਪਣੀ ਜ਼ਿੰਦਗੀ ਵੱਲ ਮੁੜ ਕੇ ਦੇਖਿਆ ਤਾਂ ਉਸਨੇ ਵੇਖਿਆ ਕਿ ਉਸ ਦੀ ਜ਼ਿੰਦਗੀ ਬਿਲਕੁਲ ਤਬਾਹ ਹੋ ਚੁੱਕੀ ਹੈ। ਰਿਸ਼ਤਿਆਂ ਦੇ ਨਾਂ ਤੇ ਉਸ ਕੋਲ ਕੁਝ ਵੀ ਨਹੀਂ ਹੈ। ਉਸ ਦੀ ਘਰਵਾਲੀ ਵੀ ਉਸ ਨੂੰ ਛੱਡ ਕੇ ਜਾ ਚੁੱਕੀ ਹੈ। ਪੈਸੇ ਦੇ ਨਾਮ ਤੇ ਉਸ ਕੋਲ ਬਸ ਸੱਤਰ ਡਾਲਰ ਸੀ। ਉਸ ਨੂੰ ਇੱਕ ਹੀ ਖਿਆਲ ਆ ਰਿਹਾ ਸੀ ਕਿ ਮੈਂ ਹੁਣ ਇਸ ਦੁਨੀਆ ਨੂੰ ਅਲਵਿਦਾ ਕਹਿ ਦੇਵਾਂਗਾ, ਮੈਂ ਖੁਦਕੁਸ਼ੀ ਕਰ ਲਵਾਂਗਾ, ਇਸ ਦੁਨੀਆ ਦੇ ਵਿੱਚ ਮੇਰੇ ਲਈ ਹੁਣ ਕੁਝ ਵੀ ਨਹੀਂ ਹੈ। ਫਿਰ ਉਸਦੇ ਦਿਮਾਗ ਵਿੱਚ ਦੂਸਰਾ ਖਿਆਲ ਆਇਆ ਕਿ ਅਜੇ ਤਾਂ ਮੇਰੇ ਕੋਲ ਸੱਤਰ ਡਾਲਰ ਬਚੇ ਹਨ, ਕਿਉਂ ਨਾ ਮਰਨ ਤੋਂ ਪਹਿਲਾਂ ਇਹ ਸੱਤਰ ਡਾਲਰ ਖਰਚ ਕਰ ਲਵਾਂ। ਮਰਨਾ ਤਾਂ ਹੈ ਹੀ, ਪਹਿਲਾਂ ਮੌਜ ਮਸਤੀ ਕਰਾਂਗਾ, ਇਹ ਸੱਤਰ ਡਾਲਰ ਖਰਚ ਕਰਾਂਗਾ ਤੇ ਫਿਰ ਖੁਦਕੁਸ਼ੀ ਕਰ ਲਵਾਂਗਾ। ਵੈਸੇ ਵੀ ਹੋਰ ਕੁਝ ਮੇਰੇ ਕੋਲ ਬਚਿਆ ਵੀ ਕੀ ਹੈ। ਇਹ ਸੋਚ ਕੇ ਉਹ ਕਸੀਨੋ ਚਲਾ ਗਿਆ। ਜੂਆ ਖੇਡਾਂਗਾ, ਮੌਜ ਮਸਤੀ ਕਰਾਂਗਾ ਤੇ ਪੈਸਾ ਉਡਾਵਾਂਗਾ ਤੇ ਫਿਰ ਆਪਣੇ ਆਪ ਮਰ ਵੀ ਜਾਵਾਂਗਾ। ਜਦੋਂ ਉਹ ਕਸੀਨੋ ਪਹੁੰਚਿਆ ਤਾਂ ਲਾਈਨ ਬਹੁਤ ਲੰਮੀ ਸੀ। ਕਸੀਨੋ ਦੀ ਲਾਈਨ ਦੇ ਵਿੱਚ ਲੱਗ ਕੇ ਉਹ ਆਪਣੀ ਵਾਰੀ ਦੀ ਉਡੀਕ ਕਰਨ ਲੱਗਿਆ। ਉਹਦੇ ਕੋਲ ਹੀ ਇੱਕ ਅਖਬਾਰ ਪਈ ਸੀ। ਉਹ ਅਖਬਾਰ ਨੂੰ ਫੜ ਕੇ ਪੜ੍ਹਨ ਲੱਗ ਪਿਆ। ਅਖਬਾਰ ਵਿੱਚ ਉਸਨੇ ਪੜ੍ਹਿਆ ਕਿ ਜਿਹੜੀ ਸੋਨੇ ਦੀ ਖਦਾਨ ਦੀ ਖੁਦਾਈ ਸਰਕਾਰ ਕਰ ਰਹੀ ਸੀ, ਉਸ ਨੂੰ ਘਾਟਾ ਪੈਣ ਕਰਕੇ ਉਹ ਵੇਚ ਰਹੀ ਹੈ ਤੇ ਉਸ ਦੀ ਨਿਲਾਮੀ ਦਾ ਦਿਨ ਵੀ ਉਹ ਅੱਜ ਦਾ ਹੀ ਸੀ। ਨਿਲਾਮੀ ਕਸੀਨੋ ਦੇ ਨੇੜੇ ਇੱਕ ਸੁੰਨਸਾਨ ਜਗ੍ਹਾ ਤੇ ਥੋੜ੍ਹੀ ਦੇਰ ਬਾਅਦ ਸ਼ੁਰੂ ਹੋਣੀ ਸੀ। ਉਸ ਆਦਮੀ ਨੇ ਸੋਚਿਆ ਕਿ ਕਿਉਂ ਨਾ ਮੈਂ ਕਸੀਨੋ ਵਿੱਚ ਪੈਸੇ ਉਡਾਉਣ ਦੀ ਬਜਾਏ ਇਸ ਨਿਲਾਮੀ ਵਿੱਚ ਹਿੱਸਾ ਲਵਾਂ, ਕੁਝ ਤਾਂ ਅਲੱਗ ਕਰਾਂ। ਵੈਸੇ ਵੀ ਉਸ ਦਾ ਦਿਮਾਗ ਸਹੀ ਚੱਲ ਤਾਂ ਨਹੀਂ ਰਿਹਾ ਸੀ। ਉਸਨੇ ਸੋਚਿਆ ਕਿ ਕਸੀਨੋ ਨੂੰ ਛੱਡੋ, ਮੈਂ ਨਿਲਾਮੀ ਵਿੱਚ ਸ਼ਾਮਿਲ ਹੁੰਦਾ ਹਾਂ। ਕਸੀਨੋ ਨੂੰ ਛੱਡ ਕੇ ਉਹ ਖਦਾਨ ਵਾਲੀ ਜਗ੍ਹਾ ਤੇ ਪਹੁੰਚ ਗਿਆ। ਉੱਥੇ ਜਾ ਕੇ ਉਸਨੇ ਦੇਖਿਆ ਕਿ ਸਰਕਾਰ ਨੇ ਇੱਕ ਬਹੁਤ ਵੱਡਾ ਖੱਡਾ ਮਾਰਿਆ ਹੋਇਆ ਹੈ, ਹਾਲਾਂਕਿ ਉੱਥੋਂ ਕੁਝ ਸਰਕਾਰ ਨੂੰ ਮਿਲਿਆ ਨਹੀਂ ਸੀ।
ਸਰਕਾਰ ਨੇ ਸਾਰੀਆਂ ਉਮੀਦਾਂ ਛੱਡ ਦਿੱਤੀਆਂ ਸਨ। ਉਹ ਆਦਮੀ ਉੱਥੇ ਸੋਚ ਰਿਹਾ ਸੀ ਕਿ ਜੇ ਤਾਂ ਇਹ ਮੈਨੂੰ ਮਿਲ ਗਈ ਤਾਂ ਠੀਕ ਹੈ, ਜੇ ਇਸ ਵਿੱਚੋਂ ਕੁਝ ਨਿਕਲ ਆਇਆ ਤਾਂ ਠੀਕ ਹੈ, ਨਹੀਂ ਤਾਂ ਮੈਂ ਇਸ ਖੱਡੇ ਦੇ ਵਿੱਚ ਛਾਲ ਮਾਰ ਕੇ ਹੀ ਖੁਦਕੁਸ਼ੀ ਕਰ ਲਵਾਂਗਾ। ਦੂਸਰੇ ਲੋਕਾਂ ਦੀ ਵੇਟ ਕਰਨ ਲੱਗ ਪਿਆ। ਨਿਲਾਮੀ ਦਾ ਸਮਾਂ ਆਇਆ, ਲੋਕਾਂ ਦੀ ਵੇਟ ਕੀਤੀ ਗਈ, ਪਰ ਹੈਰਾਨੀ ਦੀ ਗੱਲ ਇਹ ਸੀ ਕਿ ਉਸ ਤੋਂ ਇਲਾਵਾ ਉਸ ਨਿਲਾਮੀ ਦੇ ਵਿੱਚ ਕੋਈ ਵੀ ਨਹੀਂ ਪਹੁੰਚਿਆ ਸੀ। ਆਖਿਰਕਾਰ ਉਹ ਜਗ੍ਹਾ ਉਸ ਆਦਮੀ ਦੇ ਨਾਮ ਕਰ ਦਿੱਤੀ ਗਈ। ਡਾਲਰ ਦੇ ਵਿੱਚ ਉਹ ਖਦਾਨ ਉਸ ਦੇ ਨਾਂ ਕਰ ਦਿੱਤੀ ਗਈ। ਹੁਣ ਇਹ ਸੋਚਣ ਲੱਗਾ ਕਿ ਕੀ ਕੀਤਾ ਜਾਵੇ, ਕਿਹੜੀ ਜਗ੍ਹਾ ਤੋਂ ਮੈਂ ਛਾਲ ਮਾਰ ਕੇ ਖੁਦਕੁਸ਼ੀ ਕਰਾਂ। ਉੱਥੇ ਮਜ਼ਦੂਰ ਆ ਕੇ ਪੁੱਛਣ ਲੱਗੇ ਕਿ ਅਸੀਂ ਕੀ ਕਰੀਏ, ਸਾਨੂੰ ਸ਼ਾਮ ਤੱਕ ਦੇ ਪੈਸੇ ਮਿਲੇ ਹੋਏ ਹਨ ਤੇ ਅਜੇ ਤਾਂ ਬਸ ਦੁਪਹਿਰ ਹੀ ਹੋਈ ਹੈ, ਕਿਉਂਕਿ ਹੁਣ ਤੁਸੀਂ ਮਾਲਕ ਹੋ, ਤੁਸੀਂ ਸਾਨੂੰ ਦੱਸੋ ਕਿ ਕੀ ਕਰਨਾ ਹੈ। ਜੇ ਤੁਸੀਂ ਕਹੋਗੇ ਤਾਂ ਅਸੀਂ ਇਸ ਦੀ ਖੁਦਾਈ ਸ਼ਾਮ ਤੱਕ ਕਰਾਂਗੇ। ਉਸ ਆਦਮੀ ਨੇ ਮਜ਼ਦੂਰਾਂ ਨੂੰ ਕਿਹਾ ਕਿ ਜੇ ਤੁਹਾਨੂੰ ਸ਼ਾਮ ਤੱਕ ਦੇ ਪੈਸੇ ਮਿਲੇ ਹੋਏ ਹਨ ਤਾਂ ਤੁਸੀਂ ਖੁਦਾਈ ਕਰੋ, ਅਜੇ ਤਾਂ ਦੋ ਹੀ ਵੱਜੇ ਹਨ, ਤਿੰਨ ਘੰਟੇ ਅਜੇ ਬਾਕੀ ਹਨ, ਤੁਸੀਂ ਸ਼ਾਮ ਤੱਕ ਇਸ ਦੀ ਖੁਦਾਈ ਕਰੋ। ਮਜ਼ਦੂਰਾਂ ਨੇ ਖੁਦਾਈ ਕਰਨੀ ਸ਼ੁਰੂ ਕੀਤੀ। ਅਜੇ ਉਹਨਾਂ ਨੇ ਬਸ ਤਿੰਨ ਫੁੱਟ ਤੱਕ ਹੀ ਖੱਡਾ ਮਾਰਿਆ ਸੀ ਕਿ ਉਹਨਾਂ ਨੂੰ ਸੋਨਾ ਮਿਲ ਗਿਆ। ਇੰਨੀ ਵੱਡੀ ਸੋਨੇ ਦੀ ਖਦਾਨ ਦਾ ਮਾਲਕ ਉਹ ਇਕੱਲਾ ਆਦਮੀ ਸੀ। ਅੱਗੇ ਜਾ ਕੇ ਉਸਨੇ ਬਹੁਤ ਪੈਸਾ ਕਮਾਇਆ ਤੇ ਕਰੋੜਪਤੀ ਬਣਿਆ। ਜਦੋਂ ਉਸ ਨੂੰ ਕਿਸੇ ਨੇ ਪੁੱਛਿਆ ਕਿ ਜ਼ਿੰਦਗੀ ਤੇ ਮੌਤ ਦੇ ਵਿੱਚ ਕੀ ਫਰਕ ਹੈ, ਤਾਂ ਉਸਨੇ ਜਵਾਬ ਦਿੱਤਾ ਕਿ ਸਿਰਫ ਤਿੰਨ ਫੁੱਟ ਦਾ ਫਰਕ ਹੈ। ਛੋਟੀ ਜਿਹੀ ਕਹਾਣੀ ਸਾਨੂੰ ਇਹ ਸਿਖਾਉਂਦੀ ਹੈ ਕਿ ਜ਼ਿੰਦਗੀ ਦੇ ਵਿੱਚ ਥੋੜ੍ਹਾ ਸਬਰ ਰੱਖੋ, ਥੋੜ੍ਹਾ ਟਾਈਮ ਦਿਓ ਆਪਣੀ ਜ਼ਿੰਦਗੀ ਨੂੰ, ਸਾਰਾ ਕੁਝ ਠੀਕ ਹੋ ਜਾਵੇਗਾ। ਜ਼ਿੰਦਗੀ ਦੇ ਵਿੱਚ ਜਦੋਂ ਲੋਕ ਉਮੀਦ ਛੱਡ ਦਿੰਦੇ ਹਨ ਤੇ ਤੁਸੀਂ ਉਸ ਉਮੀਦ ਨੂੰ ਕਾਇਮ ਰੱਖਦੇ ਹੋ ਤਾਂ ਤੁਹਾਡੀ ਜ਼ਿੰਦਗੀ ਦੇ ਵਿੱਚ ਚਮਤਕਾਰ ਹੁੰਦੇ ਹਨ। ਉਸ ਸੋਨੇ ਦੀ ਖਦਾਨ ਦੀ ਬੋਲੀ ਦੇ ਵਿੱਚ ਕੋਈ ਵੀ ਨਹੀਂ ਆਇਆ ਸੀ। ਸਰਕਾਰ ਨੇ ਵੀ ਉਸ ਤੋਂ ਉਮੀਦ ਛੱਡ ਦਿੱਤੀ ਸੀ, ਲੋਕਾਂ ਨੂੰ ਵੀ ਉਸ ਤੋਂ ਕੋਈ ਉਮੀਦ ਨਹੀਂ ਸੀ। ਬਸ ਉਹ ਇੱਕ ਆਦਮੀ ਉਸ ਬੋਲੀ ਵਿੱਚ ਆਇਆ ਸੀ। ਹਾਲਾਂਕਿ ਉਸਨੇ ਵੀ ਆਪਣੀ ਜ਼ਿੰਦਗੀ ਤੋਂ ਉਮੀਦ ਛੱਡ ਦਿੱਤੀ ਸੀ, ਬਸ ਉਸ ਨੂੰ ਇੱਕ ਆਸ਼ਾ ਦੀ ਕਿਰਨ ਨਜ਼ਰ ਆ ਰਹੀ ਸੀ। ਤਾਂ ਇਹ ਵੀ ਸੋਚ ਰਿਹਾ ਸੀ ਕਿ ਜ਼ਿੰਦਗੀ ਦੇ ਵਿੱਚ ਜੋ ਵੀ ਹੋਏਗਾ ਵੇਖਿਆ ਜਾਵੇਗਾ, ਪਰ ਪਰਮਾਤਮਾ ਨੇ ਉਸ ਦੀ ਜ਼ਿੰਦਗੀ ਦੇ ਲਈ ਇੱਕ ਅਲੱਗ ਪਲਾਨ ਬਣਾਇਆ ਸੀ ਤੇ ਉਸ ਦੀ ਜ਼ਿੰਦਗੀ ਦੇ ਵਿੱਚ ਚਮਤਕਾਰ ਹੋ ਗਿਆ। ਥੋੜ੍ਹਾ ਜਿਹਾ ਟਾਈਮ ਦਿਓਗੇ ਤਾਂ ਤੁਹਾਡੀ ਜ਼ਿੰਦਗੀ ਵਿੱਚ ਵੀ ਸਾਰਾ ਕੁਝ ਸਹੀ ਹੋ ਜਾਵੇਗਾ। ਥੋੜ੍ਹਾ ਜਿਹਾ ਸਬਰ ਰੱਖੋਗੇ ਤਾਂ ਤੁਹਾਡਾ ਵੀ ਸਮਾਂ ਜ਼ਰੂਰ ਆਵੇਗਾ।